ਸ਼ਨੀਵਾਰ ਰਾਤ ਨੂੰ ਇੱਕ ਵਾਰ ਫਿਰ ਅਮਰੀਕਾ ਵੱਲੋਂ ਭਾਰਤੀਆਂ
ਇਹ ਕੀ ਲੱਗਦੇ ਬੱਚੇ?
ਮੇਰਾ ਗੁਰਜਿੰਦਰ ਭਰਾ ਸੀਗਾ।
ਨੂੰ ਡਿਪੋਰਟ ਕੀਤਾ ਜਾ ਰਿਹਾ ਹੈ।
ਹਾਂਜੀ।
ਤੇ ਕਦੋਂ ਕੁ ਦਾ ਗਿਆ ਬਾਹਰ?
ਇਹਨਾਂ ਡਿਪੋਰਟ ਹੋਣ ਵਾਲੇ ਨੌਜਵਾਨਾਂ ਵਿੱਚ ਵਿਧਾਨ ਸਭਾ ਹਲਕਾ ਰਾਜਾ ਸਾਸੀ ਦੇ ਪਿੰਡ ਭੁੱਲਰ ਦਾ ਵੀ ਇੱਕ ਨੌਜਵਾਨ ਸ਼ਾਮਿਲ ਹੈ, ਜੋ ਘਰ ਦੀ ਗਰੀਬੀ ਨੂੰ ਦੂਰ ਕਰਨ ਦੇ ਮਕਸਦ ਨਾਲ ਰੋਜ਼ੀ ਰੋਟੀ ਲਈ ਅਮਰੀਕਾ ਗਿਆ ਸੀ।
ਇਹਨੂੰ ਸਾਲ ਹੋ ਚੱਲਿਆ ਜੇ, ਰਸਤੇ 'ਚ ਭਟਕਦਾ ਰਿਹਾ। ਏਜੰਟਾਂ ਨੇ ਕਿਹਾ ਸੀ ਵੀ ਇੱਕ ਨੰਬਰ 'ਚ ਭੇਜਾਂਗੇ, ਪਰ ਉਹਨਾਂ ਨੇ ਦੋ ਨੰਬਰ 'ਚ ਹੀ ਭੇਜਿਆ ਹੈ ਤੇ ਰਸਤੇ 'ਚ ਹੀ ਸਾਲ ਲੱਗ ਗਿਆ ਇਹਨੂੰ। ਅਸੀਂ ਤਾਂ ਸੋਚਿਆ ਸੀ ਵੀ ਚਲੋ ਜਾਊਗਾ, ਕਮਾਈ ਕਰੂਗਾ, ਘਰ ਦੇ ਹਾਲਾਤ ਵਧੀਆ ਹੋ ਜਾਊਗੇ, ਪਰ ਹੁਣ ਪਤਾ ਲੱਗਿਆ ਵੀ ਉਹ ਵਾਪਸ ਹੀ ਆ ਰਿਹਾ।
ਘਰੋਂ ਤਕਰੀਬਨ ਇੱਕ ਸਾਲ ਪਹਿਲਾਂ ਅਮਰੀਕਾ ਲਈ ਰਵਾਨਾ ਹੋਇਆ ਨੌਜਵਾਨ 15 ਦਿਨ ਪਹਿਲਾਂ ਹੀ ਅਮਰੀਕਾ ਪਹੁੰਚੀ ਸੀ।
ਹਾਂਜੀ।
ਪਰਿਵਾਰਕ ਮੈਂਬਰ ਦੇ ਵਿੱਚ ਉਸ ਦੀਆਂ ਦੋ ਭੈਣਾਂ ਅਤੇ ਇੱਕ ਵਿਧਵਾ ਮਾਂ
ਕਿੰਨਾ ਟਾਈਮ ਹੋ ਗਿਆ ਜਦੋਂ ਤੁਹਾਡੀ ਗੱਲ ਹੋਈ ਨੂੰ
ਸਾਨੂੰ ਤੇ
ਹੈ।
ਤੁਹਾਡੇ ਭਰਾ ਨਾਲ?
ਮਹੀਨਾ ਕੁ ਹੋ ਹੀ ਚੱਲਿਆ ਇਹ ਗੱਲ ਹੋਈ ਨੂੰ ਉਹਦੇ ਨਾਲ।
ਘਰ ਦੇ ਹਾਲਾਤ ਵੇਖ ਕੇ ਪਤਾ ਲੱਗਦਾ ਹੈ ਕਿ ਘਰ ਦੇ
ਮੁੜ ਤੋਂ ਬਾਅਦ ਕੋਈ ਗੱਲ ਨਹੀਂ ਹੋਈ?
ਨਹੀਂ, ਕੋਈ ਗੱਲ ਨਹੀਂ ਹੋਈ।
ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹਨ, ਜਿਨ੍ਹਾਂ ਨੂੰ ਸੁਧਾਰਨ ਦੇ ਲਈ ਗੁਰਜਿੰਦਰ ਸਿੰਘ ਵੱਲੋਂ ਇਹ ਕਦਮ ਚੁੱਕਿਆ ਗਿਆ।
ਤੇ ਅੱਜ ਜੇ ਮਤਲਬ ਕਿ ਜਦੋਂ ਤੁਹਾਨੂੰ ਪਤਾ ਲੱਗਾ, ਕਿਸ ਤਰ੍ਹਾਂ ਲੱਗਾ ਜਦੋਂ?
ਇੱਕ ਏਕੜ ਜ਼ਮੀਨ ਦਾ ਮਾਲਕ ਗੁਰਜਿੰਦਰ ਸਿੰਘ ਵੱਲੋਂ ਅਮਰੀਕਾ ਜਾਣ ਲਈ ਟਰੈਵਲ ਏਜੰਟਾਂ ਨੂੰ ਆਪਣੀ ਇੱਕ ਕਿੱਲਾ ਜ਼ਮੀਨ ਵੇਚ ਕੇ ਅਤੇ ਆਪਣੇ
ਇੱਦਾਂ ਹੀ ਇਨਕੁਆਰੀ ਵਾਲੇ ਕੋਈ ਆਏ ਸੀ, ਉਹ ਕਹਿੰਦੇ ਵੀ ਵਾਪਸ ਆ ਰਿਹਾ ਤੁਹਾਡਾ ਬੇਟਾ।
ਕਿਸ ਤਰ੍ਹਾਂ ਮਨ ਦੇ ਵਿੱਚ
ਰਿਸ਼ਤੇਦਾਰਾਂ ਅਤੇ ਯਾਰਾਂ ਮਿੱਤਰਾਂ ਕੋਲੋਂ ਇਕੱਠੇ ਕਰਕੇ ਤਕਰੀਬਨ 50 ਲੱਖ ਰੁਪਏ ਟਰੈਵਲ ਏਜੰਟ ਨੂੰ ਦਿੱਤੇ ਸਨ।
ਖਿਆਲ ਤਾਂ ਇਹੀ ਆ ਵੀ ਚਲੋ ਘਰ ਦੀ ਹਾਲਤ ਮਾੜੀ ਸੀ, ਹੁਣ ਕੁਛ ਸਰਕਾਰ ਸਾਡਾ ਵਧੀਆ ਕਰੇ, ਚਲੋ ਜਿਹੜਾ ਪੈਸਾ ਧੇਲਾ ਲੱਗਾ ਵਾਪਸ ਕਰੇ ਸਾਡਾ।
ਹੁਣ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਆਪਣੇ ਬੇਟੇ ਦੀ ਆਉਣ ਦੀ ਖੁਸ਼ੀ ਮਨਾਉਣ ਜਾਂ ਕਰਜ਼ੇ ਹੇਠਾਂ ਆਉਣ ਦਾ ਦੁੱਖ।
ਕਿੰਨੇ ਭੈਣ ਭਰਾ ਜੀ ਤੁਸੀਂ?
ਤਿੰਨ ਭੈਣ ਭਰਾ ਜੀ, ਦੋ ਭੈਣਾਂ ਤੇ ਇੱਕ ਭਰਾ ਹੈ, ਤਿੰਨੇ ਅਜੇ ਵਿਆਹੁਣ ਵਾਲੇ ਜੀ।
ਹੁਣ ਪੀੜਿਤ ਪਰਿਵਾਰ ਪੰਜਾਬ ਸਰਕਾਰ ਕੋਲੋਂ ਮੰਗ ਕਰ ਰਿਹਾ ਹੈ ਕਿ ਉਹਨਾਂ ਦੀ ਬਾਂਹ ਫੜੀ ਜਾਵੇ ਅਤੇ ਉਹਨਾਂ ਦੀ ਰੋਜ਼ੀ ਰੋਟੀ ਦਾ ਕੋਈ
ਡੈਡੀ ਤੁਹਾਡੇ ਦੀ ਡੈਥ ਹੋਈ ਆ?
ਹਾਂਜੀ, ਉਹ 2009 'ਚ ਡੈਥ ਹੋਈ ਜੀ ਉਹਨਾਂ ਦੀ।
ਪ੍ਰਬੰਧ ਕੀਤਾ ਜਾਵੇ।
ਹਾਂਜੀ,
2009 ਵਿੱਚ ਡੈਥ ਹੋਈ ਉਹਨਾਂ ਦੀ।
ਨੌ ਦੀ ਹੋ ਗਈ।
ਹਾਂਜੀ, ਛੋਟੇ ਹੀ ਉਦੋਂ ਹੀ।
ਇਹ ਫਿਰ ਕਿਸ ਤਰ੍ਹਾਂ ਗਏ, ਕਿਸ ਹਿਸਾਬ ਨਾਲ ਭੇਜੇ, ਕਿੰਨੇ ਪੈਸੇ ਲੱਗੇ ਤੁਹਾਡੇ?
ਪੈਸੇ ਸਾਡੇ 50 ਕੁ ਲੱਖ ਰੁਪਇਆ ਲੱਗ ਗਿਆ ਜੇ। ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਸੀ ਉਹ ਵੇਚ ਦਿੱਤੀ ਜੇ। ਕੁਛ ਕਰਜ਼ਾ ਚੁੱਕਿਆ ਇੱਧਰ ਉੱਧਰੋਂ ਫੜ ਕੇ ਤੇ ਪੈਸੇ ਕੀਤੇ ਹੀ।
ਸਿੰਘ ਜੀ।
ਹਾਂਜੀ, ਇਹ ਕੀ ਲੱਗਦੇ ਗੁਰਜਿੰਦਰ ਸਿੰਘ ਜਿਹੜੇ?
ਚਾਚੇ ਦਾ ਬੇਟਾ ਸਾਡਾ ਛੋਟੇ ਦਾ। ਹਾਂਜੀ।
ਕਦੋਂ ਕੁ ਦਾ ਗਿਆ ਇਹ?
ਇਹਨੂੰ ਸਾਲ ਹੋ ਗਿਆ ਜੀ ਗਏ ਨੂੰ।
ਅੱਛਾ।
ਹਾਂਜੀ।
ਤੇ ਮਤਲਬ ਕਿ ਕਿਸ ਤਰ੍ਹਾਂ ਕਦੋਂ ਪਤਾ ਲੱਗਾ ਤੁਹਾਨੂੰ ਇਹਦੇ ਬਾਰੇ ਤੇ ਕਿਸ ਤਰ੍ਹਾਂ ਵੇਖਿਆ ਤੁਸੀਂ ਵੀ ਜਿਹੜੇ ਤੁਹਾਡੇ ਚਾਚੇ ਦਾ ਬੇਟਾ ਵਾ, ਕੀ ਉਹਦੇ ਘਰ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਨੇ?
ਹਾਂਜੀ। ਘਰ ਦੇ ਹਾਲਾਤ ਵੇਖ ਲਓ ਤੁਸੀਂ, ਇਸ ਤਰ੍ਹਾਂ ਦੇ ਮਾੜੇ ਹੀ ਆ। ਮਾਂ ਨੇ ਵਿਚਾਰੀ ਨੇ ਪਾਲੇ ਸੀ ਔਖੇ ਸੌਖੇ।
ਹੂੰ
ਉਹਨਾਂ ਆਖਿਆ ਵੀ ਚੱਲ ਉਹ ਮੁੰਡਾ ਮਗਰ ਏਜੰਟ ਨੇ ਲਾ ਲਿਆ, ਉਹਨੇ ਆਖਿਆ ਵੀ ਮੈਂ ਤੁਹਾਨੂੰ ਇੱਕ ਨੰਬਰ 'ਚ ਘੱਲੂੰ, ਤੇ ਜਾੜ ਪਜਾੜ ਕੇ ਉਹਨੇ ਰਾਹ 'ਚ ਰੱਖਿਆ ਕਈ ਚਿਰ, ਸਾਲ ਹੋ ਗਿਆ ਉਹਨੂੰ ਧੱਕੇ ਧੋੜੇ ਖਾਣ ਡਿਆ ਵਿਚਾਰਾ।
ਹੂੰ ਹੂੰ
ਤੇ ਜਹਾਰ ਕੇ ਲੰਘਿਆ ਹੀ ਲੰਘਿਆ ਤਾਂ ਉੱਧਰ ਪੁਲਿਸ ਦੇ ਕਾਬੂ ਆ ਗਿਆ, ਉਹਨਾਂ ਡਿਪੋਰਟ ਕਰਕੇ ਇਹਨੂੰ ਭੇਜਤਾ ਜੀ।
ਅੱਛਾ।
ਹਾਂਜੀ।
ਇਹ ਹੁਣ ਵਿਚਾਰੇ ਕਿੱਥੇ ਰਹਿੰਦੇ ਨੇ, ਤੁਹਾਡੀ ਚਾਚੀ ਜਾਂ?
ਇਹ ਸਾਡੇ ਵਾਲੀ ਰਹਿੰਦੇ, ਚਾਚਿਆਂ ਤਾਇਆਂ ਵਾਲੀ ਰਹਿੰਦੇ ਵਿਚਾਰੇ। ਉਹਦੇ ਜਦੋਂ ਚਲ ਗਿਆ ਤੇ ਸਾਡੇ ਵਾਲੀ ਰਹਿੰਦੇ ਨੇ ਮੁੜ ਕੇ।
ਹੂੰ।
ਹਾਂਜੀ।
ਕਿੰਨੀਆਂ ਕੁ ਖੁਆਇਸ਼ਾਂ ਲੈ?
ਇਹ ਤਾਂ ਭੈਣਾਂ ਦੇ ਆਂਦਾ ਸੀ ਵਿਆਹ ਕਰੂੰ, ਪਿਓ ਸਿਰ ਤੇ ਨਹੀਂ ਵਿਚਾਰਿਆਂ ਗਰੀਬੀ ਵੇਖੀ ਆ ਵੀ ਭੈਣਾਂ ਦੇ ਵਿਆਹ ਕਰਾਂਗੇ, ਚਲੋ ਘਰ ਬਾਹਰ ਬਣਾਵਾਂਗੇ।
ਹੂੰ
ਕਈ ਖੁਆਇਸ਼ਾਂ ਵਿਚਾਰੇ ਵੇਖੀਆਂ ਸੀ, ਪਰ ਇਹ ਰੱਬ ਨੂੰ ਜੋ ਮਨਜ਼ੂਰ ਸੀ, ਗਲਤ ਆ ਜੀ।
ਹੂੰ
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਚਲੋ ਕੋਈ ਨੌਕਰੀ ਨਾਕਰੀ ਮਿਲੇ ਸਰਕਾਰੀ, ਕੋਈ ਸਰਕਾਰ ਮਦਦ ਕਰੇ ਵਿਚਾਰਿਆਂ ਦੀ, ਕੋਈ ਇਹਨਾਂ ਦਾ ਕੋਈ ਚੱਲੇ ਤੋਰਾ ਫੁਲਕਾ ਰੋਟੀ ਪਾਣੀ, ਤੇ ਕੁਝ ਜਾਂ ਉਹਨਾਂ ਦੇ ਪੈਸੇ ਵਾਪਸ ਕੀਤੇ ਜਾਣ। ਸਰਕਾਰ ਨੂੰ ਆਹ ਵੇਖ ਕੇ ਵੀ ਇੰਨੇ ਪੈਸੇ ਵੀ ਲਾ ਲਏ, ਕੀ ਵਿਚਾਰੇ ਹੁਣ ਕਰਨਗੇ, ਇਹਨਾਂ ਦਾ ਕੋਈ ਸਹਾਰਾ ਨਹੀਂ ਕੋਈ ਹੈਗਾ। ਇਹੋ ਹੈ ਮੁੰਡਾ ਸੀ।
ਉਹ ਵੀ ਵਾਪਸੀ ਆ ਗਿਆ?
ਹਾਂਜੀ, ਉਹ ਵੀ ਵਾਪਸ ਆ ਗਿਆ।
ਆ ਗਿਆ।
ਬਲਵਿੰਦਰ ਕੌਰ।
ਕਿਹੜਾ ਪਿੰਡ?
ਭੁੱਲਰ।
ਇਹ ਕੀ ਲੱਗਦਾ ਗੁਰਵਿੰਦਰ ਸਿੰਘ, ਕੀ ਨਾਮ ਇਹਦਾ?
ਗੁਰਜਿੰਦਰ ਬੇਟਾ ਇਹਨਾਂ।
ਗੁਰਜਿੰਦਰ ਸਿੰਘ ਬੇਟਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਭੇਜੇ ਨੂੰ ਤੁਹਾਨੂੰ?
ਇਹਨੂੰ ਇੱਥੋਂ ਅਮਰੀਕਾ 'ਚ ਗਿਆ ਸੀ, ਸਾਲ ਕੁ ਹੋ ਗਿਆ ਘਰੋਂ ਗਏ ਨੂੰ।
ਕਿਹੜੇ ਦੇਸ਼ 'ਚ ਗਿਆ ਸੀ ਇੱਥੋਂ? ਅੱਛਾ।
ਹਾਂਜੀ, ਥੋੜ੍ਹੇ ਘੱਟ ਹੀ ਸਾਲ ਤੋਂ।
ਹੂੰ।
ਕਿੰਨੇ ਪੈਸੇ ਲੱਗੇ ਸੀ ਉੱਥੇ ਹੁਣ?
ਵੈਸੇ 50 ਕੁ ਨੂੰ ਉੱਪਰ ਹੀ ਗਿਆ ਜੀ ਹੁਣ ਤੱਕ।
ਹੂੰ। ਤੁਹਾਡੀ ਉਹਦੇ ਨਾਲ ਕਦੋਂ ਦੀ ਗੱਲ ਹੋਈ ਹੈ?
ਅਰੇ ਗੱਲ ਹੋਈ ਮਹੀਨਾ ਕੁ ਹੋ ਗਿਆ ਗੱਲ ਹੋਈ।
ਮਹੀਨਾ ਹੋ ਗਿਆ ਜਦੋਂ ਕੀ ਕਹਿੰਦਾ ਮੈਨੂੰ ਪੁਲਿਸ ਨੇ ਫੜ ਲਿਆ ਜਾਂ ਕੀ ਆ?
ਹਾਂਜੀ, ਜਦੋਂ
ਨਹੀਂ, ਉਹਦੇ ਨਾਲ ਤਾਂ ਨਹੀਂ ਹੋਈ, ਇੱਦਾਂ ਹੀ ਸਾਨੂੰ ਸੁਣਨ 'ਚ ਆਇਆ ਵੀ ਉਹਨੂੰ ਪੁਲਿਸ ਨੇ।
ਅੱਛਾ, ਤੁਹਾਨੂੰ ਕਿਹਨੇ ਦੱਸਿਆ?
ਹਾਂਜੀ, ਸਾਨੂੰ ਇੱਦਾਂ ਹੀ ਦੱਸਿਆ, ਬਹੁਤੀ ਗੱਲ ਨਹੀਂ ਉੱਦਾਂ ਹੋਈ।
ਹੂੰ। ਇਹ ਕਿੰਨੇ ਭਰਾ ਨੇ ਗੁਰਜਿੰਦਰ ਹੋਣੀ?
ਇੱਕ ਭਰਾ ਆ, ਦੋ ਭੈਣਾਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਪੈਸੇ ਲਾਏ ਛੋਟੇ ਹੁੰਦੇ ਨੇ?
ਪੈਸੇ 50 ਕੁ ਨੂੰ ਉੱਪਰ ਗਏ ਪਹਿਲਾਂ। ਪੈਸੇ ਇੱਦਾਂ ਹੀ ਕੁਛ ਪੈਲੀ ਵੇਚੀ, ਕੁਛ ਫੜ ਫੜਾ ਕੇ ਕਰਜ਼ਾ ਕੁਰਜ਼ਾ ਚੁੱਕ ਕੇ ਅਤੇ ਫਿਰ ਕਢਾਇਆ।
ਹੂੰ।
ਘਰ 'ਚ ਗਰੀਬੀ ਹਿਸਾਬ ਨਾਲ ਕੋਈ ਆਮਦਨ ਕੋਈ ਹੈ ਨਹੀਂ, ਕੁਛ ਨਹੀਂ। ਹਾਂਜੀ, ਡੈਡੀ ਇਹਨਾਂ ਦੀ ਤਾਂ ਪਹਿਲਾਂ ਡੈਥ ਹੋ ਗਈ, 9 'ਚ ਹੋ ਗਈ ਹੈ।
ਅੱਛਾ ਜੀ।
ਹਾਂਜੀ, ਉਦੋਂ ਬਾਅਦ ਫਿਰ ਇੱਦਾਂ ਹੀ ਛੋਟੇ ਸੀ, ਇੱਦਾਂ ਹੀ ਪਾਲੇ ਪੂਲੇ, ਚਲੋ ਟਾਈਮ ਪਾਸ ਕੀਤਾ ਅਤੇ ਹੁਣ ਗਿਆ ਸੀ ਬਾਹਰ ਵੀ ਚਲੋ ਬਾਹਰ ਜਾਣਾ, ਚਲੋ ਭੈਣਾਂ ਦੇ ਵਿਆਹ ਵਿਊਹ ਕਰਨੇ ਆ, ਅਤੇ ਨਹੀਂ ਉਹ ਗੱਲ ਬਣੀ, ਫਿਰ ਉੱਧਰੋਂ ਹੁਣ ਵਾਪਸ ਅੱਜ ਉਹਨਾਂ ਭੇਜਤਾ।
ਘਰ ਦੀ ਹਾਲਤ ਦਾ
ਘਰ ਦੀ ਹਾਲਤ ਤਾਂ ਮਾੜੀ ਹੈ ਨਾ।
ਕੋਈ ਬੋਲੀ ਜਾਓ।
ਹਾਂਜੀ, ਘਰ ਵੀ ਕਹਿੰਦਾ ਸੀ ਵੀ ਬਣਾਵਾਂਗੇ, ਫਿਰ ਬਾਅਦ 'ਚ ਨਾਲ ਭੈਣਾਂ ਦੇ ਵਿਆਹ ਕਰਾਂਗੇ, ਇਸ ਕਰਕੇ ਗਿਆ ਸੀ ਅਤੇ ਨਹੀਂ ਗੱਲ ਬਣੀ, ਫਿਰ ਉਹਨਾਂ ਵਾਪਸ ਭੇਜਤਾ ਉਹਨਾਂ ਨੇ।
ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਅੱਜ ਹੀ ਵੈਸੇ ਪਤਾ ਲੱਗਾ ਜੇ, ਕੱਲ੍ਹ ਦਾ ਕਈ ਸਾਨੂੰ ਕਹਿੰਦੇ ਸੀ ਵੀ ਆਉਣ ਡਿਆ ਵਾਪਸ, ਪਰ ਸਾਨੂੰ ਨਹੀਂ ਸੀ ਪਤਾ, ਸਾਨੂੰ ਅੱਜ ਪਤਾ ਲੱਗਾ।
ਕਿੰਨਾ ਪੜ੍ਹਿਆ ਸੀ?
12 ਪੜ੍ਹਿਆ।
ਤੁਸੀਂ ਇਸ ਟਾਈਮ ਕਿੱਥੇ ਰਹਿੰਦੇ ਜੀ?
ਇਹਨਾਂ ਦੇ ਤਾਏ ਵਾਲੇ।
ਤੁਸੀਂ?
ਹਾਂਜੀ, ਇੱਕ 'ਚ ਕਹਿ ਕੇ ਦੋ 'ਚ ਭੇਜਿਆ ਉਹਨਾਂ ਨੇ।
ਹੂੰ।
ਦੋ 'ਚ ਭੇਜ ਕੇ ਅਤੇ ਮੁੜ ਕੇ ਫਿਰ ਰਾਹ 'ਚ ਬੜਾ ਖਰਾਬ ਕੀਤਾ, ਰਾਹ 'ਚ ਬਾਗ ਛੱਡਿਆ, ਕਦੀ ਕਿਤੇ ਕਦੀ ਕਿਤੇ, ਜੰਗਲਾਂ ਰਾਹੀਂ ਵੀ ਗਏ ਫਿਰ।
ਕਿੰਨਾ ਟਾਈਮ ਹੋ ਗਿਆ ਇਹਨੂੰ ਉੱਥੇ ਅਮਰੀਕਾ ਪਹੁੰਚੇ ਨੂੰ?
27 ਤਰੀਕ ਨੂੰ ਉਪੜਿਆ ਏ।
ਇਹ ਕਦੋਂ ਦਾ ਤੁਰਿਆ ਇਹ? ਇੱਕ ਸਾਲ ਹੋ ਗਿਆ ਕਦੋਂ ਦਾ?
ਹਾਂਜੀ ਹਾਂਜੀ, ਸਾਲ ਕੋਈ ਚੱਲਿਆ ਜੀ।
ਸਾਲ ਦਾ ਤੁਰਿਆ ਇੱਥੋਂ?
ਹਾਂਜੀ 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 ਹਾਂਜੀ।
ਕਦੀ ਕਿਤੇ ਕਦੀ ਕਿਤੇ।
ਮੰਗ ਅਸੀਂ ਆਹੁੰਦੇ ਵੀ ਕੋਈ ਚਾਹੇ ਨੌਕਰੀ ਮਿਲ ਜੇ ਕੋਈ ਬੱਚੇ ਨੂੰ, ਚਾਹੇ ਕੋਈ ਪੈਸੇ ਪੂਸੇ ਜਿਹੜੇ ਕੋਈ ਵਾਪਸ ਕਰਨ।
ਕਹਿੰਦੇ ਸਾਡੇ ਵਾਲੇ ਵਿਚਾਰੇ ਮਾੜਾ ਮੋਟਾ ਜਿੰਨਾ ਹੁੰਦਾ ਸੀ।
ਅੱਛਾ। ਹੂੰ। ਇਹ ਫਿਰ ਜੋ ਮਤਲਬ ਕਿ ਇਹਨਾਂ ਦਾ ਖਰਚਾ ਖੁਰਚਾ ਕਿਸ ਤਰ੍ਹਾਂ ਚੱਲਦਾ ਰਿਹਾ ਮਗਰੋਂ?
ਇੱਦਾਂ ਹੀ ਵਿਚਾਰਿਆਂ ਨੂੰ ਚੱਲਦਾ ਰਿਹਾ ਵੀ ਥੋੜ੍ਹਾ ਬਹੁਤਾ ਮੇਰੇ ਕੋਲ ਕੋਈ ਲੈਂਦੇ ਰਹੇ ਵਿਚਾਰੇ ਹੈਂ। ਤਾਂ ਤੇ ਉਹ ਆਸ ਸੀ ਵੀ ਚਲੋ ਚਲਾ ਕੇ ਕੰਮ ਤੇ ਸਾਰੇ ਸੌਖੇ ਹੋ ਜਾਣਗੇ।
ਇਹ ਡੰਗਰ ਮਾਲ। ਹੂੰ।
ਕੋਈ ਨਹੀਂ ਖਿੱਚੀ ਖਿੱਚੀ।
ਗਏ ਇਹਨਾਂ ਨੂੰ ਕੋਈ?
ਸਾਲ ਇੱਕ ਹੋ ਗਿਆ ਜੀ, ਸਾਲ ਇੱਕ।
ਅੱਛਾ।
ਸਾਲ ਲਾ ਲਓ ਤੁਸੀਂ, ਇਦਾਂ ਹੋਈ ਗਿਆ।
ਹੂੰ। ਕਿੰਨੇ ਭੈਣ ਭਰਾ ਸੀਗੇ?
ਇਹ ਤਿੰਨ ਭੈਣ ਭਰਾ ਸੀ।
ਤਿੰਨ। ਇੱਕ ਭਰਾ, ਦੋ ਭੈਣਾਂ।
ਹਾਂਜੀ।
ਅੱਛਾ। ਤੇ ਦੇ ਵਿੱਚ ਤੁਹਾਡੇ ਨਾਲ?
27 ਤਰੀਕ ਨੂੰ ਉੱਧਰ ਇਸ ਤਰ੍ਹਾਂ ਫੜਿਆ ਗਿਆ ਜੀ।
ਹਾਂਜੀ।
ਨਹੀਂ ਨਹੀਂ, ਰਾਹ 'ਚ ਟਾਈਮ ਲੱਗਾ ਜੀ।
ਅੱਛਾ। ਹਾਂਜੀ।
ਹਾਂਜੀ ਹਾਂਜੀ।